ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜੀ ਸਾਰਿਆਂ ਨੂੰ ਰਿਕਵੈਸਟ ਹੈ, ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਅੱਜ ਆਪਾਂ ਬਣਾ ਰਹੇ ਹਾਂ ਬਾਂਹ ਦਾ ਡਿਜ਼ਾਈਨ। ਇਹ ਮੇਰੇ ਕੋਲੇ ਸਲਵਾਰ ਦੇ ਕੱਪੜੇ ਤੇ ਆਪਾਂ ਇਸ ਤਰ੍ਹਾਂ ਰੈਡੀ ਕਰਿਆ। ਇਹ ਇਹ ਢਾਈ ਜਾਣੀ ਕਿ ਪੰਜ ਮੀਟਰ ਜਾਂ ਸਾਢੇ ਚਾਰ ਇੰਚ ਜਾਂ ਪੰਜ ਇੰਚ ਤੁਸੀਂ ਕੱਪੜਾ ਲੈ ਲਿਓ, ਉਹਨੂੰ ਫੋਲਡ ਕਰ ਲਿਓ ਤੇ ਉਹਦੇ ਅੰਡਰਗਰਾਉਂਡ ਮੈਂ ਕੀਤਾ। ਤੁਸੀਂ ਵੈਸੇ ਇੱਥੋਂ ਧਰ ਕੇ ਵੀ ਲਾ ਸਕਦੇ ਆ, ਪਰ ਮੈਂ ਅੰਡਰਗਰਾਉਂਡ ਕਰਤਾ, ਗੁੰਮ ਲੈਸ ਵਾਂਗੂ ਕਰਤਾ ਕਿ ਸਫਾਈ ਥੋੜ੍ਹੀ ਜਿਹੀ ਜ਼ਿਆਦਾ ਆ ਜੇ, ਕਿਉਂਕਿ ਤੁਹਾਨੂੰ ਪਤਾ ਜੀ ਹਾੜੀ ਵੱਢਦੇ ਆ, ਲਾਈਟ ਹੈ ਨਹੀਂ ਗੀ, ਤੇ ਤਾਂ ਕਰਕੇ ਮੈਂ ਆਪਾਂ ਇਸ ਤਰ੍ਹਾਂ ਰੈਡੀ ਕਰ ਲਿਆ। ਇਹ ਤੇ ਪੇਸਟੀ ਪੇਪਰ ਵੀ ਲੱਗ ਸਕਦਾ। ਪੇਸਟੀ ਪੇਪਰ ਜੀ ਕਈ ਤਰ੍ਹਾਂ ਦਾ, ਕੋਈ ਦਸ ਮੀਟਰ ਦਸ ਰੁਪਈਏ ਮੀਟਰ, ਕੋਈ ਪੰਦਰਾਂ, ਕੋਈ ਵੀਹ, ਕੋਈ ਪੱਚੀ, ਹਨਾ। ਤੇ ਜਿਹੜੀਆਂ ਮੇਰੇ ਵਰਗੀਆਂ ਭੈਣਾਂ ਘਰੇ ਸਿਲਾਈ ਕਰਦੀਆਂ ਹਨਾ, ਕਈ ਵਾਰ ਜੀ ਨਿੱਕੀ ਨਿੱਕੀ ਚੀਜ਼ ਮੰਗਾਉਣ ਦਾ ਚੇਤਾ ਭੁੱਲ ਜਾਂਦਾ, ਨਹੀਂ ਵੀ ਚੀਜ਼ ਆਪਣੇ ਕੋਲੇ ਹੁੰਦੀ ਤਾਂ ਕੱਪੜਾ ਹੀ ਫੋਲਡ ਕਰ ਲਓ ਜੀ। ਕਾਟਨ ਦੇ ਕੱਪੜੇ ਤੇ ਤਾਂ ਵਧੀਆ ਹੋ ਜਾਂਦਾ, ਥੋੜ੍ਹੇ ਜਿਹਾ ਸਿੰਥੈਟਿਕ ਕੱਪੜੇ ਵਾਸਤੇ ਆਪਾਂ ਨੂੰ ਪੇਸਟ ਪੇਪਰ ਦੀ ਲੋੜ ਪੈਂਦੀ ਆ। ਤੇ ਇਹ ਹੈਗੀ ਆਪਣੀ ਬਾਂਹ ਜੀ, ਤੇ ਇਹ ਬਾਂਹ ਦਾ ਕੱਪੜਾ ਹੈਗਾ ਘੱਟ, ਜਿਵੇਂ ਆਪਾਂ ਸਲਵਾਰ ਕਮੀਜ਼ ਕੱਟਦੇ ਹਾਂ ਢਾਈ ਮੀਟਰ ਦਾ, ਤੇ ਥੋੜ੍ਹਾ ਜਿਹਾ ਕੱਪੜਾ ਆਪਣਾ ਅੱਗੋਂ ਬਚ ਜਾਂਦਾ ਤੇ ਉਹਦੇ ਵਿੱਚ ਜੋੜ ਪੈਂਦਾ ਹੁੰਦਾ। ਆਪਾਂ ਨੂੰ ਐਂ ਹੁੰਦਾ ਵੀ ਮੋਢੇ 'ਚ ਜੋੜ ਪਾਉਣ ਨਾਲੋਂ ਆਪਾਂ ਜੇ ਬਾਂਹ ਆਪਣੀ ਐਂ ਬਣ ਜਾਵੇ ਤਾਂ ਵਧੀਆ ਵਾ। ਉਹਦੇ ਵਾਸਤੇ ਜੀ ਆਪਾਂ ਸਿੱਧਾ ਜੋੜ ਪਾਵਾਂਗੇ। ਜਿਵੇਂ ਆਪਣੀ ਇੰਨੀ ਕੁ ਬਾਂਹ ਘਟਦੀ ਹੈ, ਤਿੰਨ ਕੁ ਇੰਚ, ਤਿੰਨ ਚਾਰ ਇੰਚ ਘਟਦੀ ਹੈ, ਇੰਚ ਡੇਢ ਇੰਚ ਵੀ ਉੱਤੇ ਵਿੱਚ ਸਿਲਾਈ ਦੇ ਵੀ ਆ ਜਾਂਦਾ, ਮਾਰਜਨ ਵੀ ਰੱਖਣਾ ਹੁੰਦਾ ਆਪਾਂ। ਤੇ ਉਹਦੇ ਵਾਸਤੇ ਜੀ ਆਪਾਂ ਜੇ ਆਪਾਂ ਸਿੱਧਾ ਜੋੜ ਇਸ ਤਰ੍ਹਾਂ ਲਾ ਕੇ ਲੈਸ ਲਾ ਕੇ ਲਾਉਣੇ ਆ ਤਾਂ ਭੈੜਾ ਲੱਗਦਾ, ਇਸ ਲਈ ਆਪਾਂ ਨਿਊ ਫੈਂਸੀ ਜਿਹਾ ਡਿਜ਼ਾਈਨ ਤਿਆਰ ਕਰਿਆ। ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਆਜੋ ਜੀ, ਆਪਾਂ ਇੱਕ ਇਸ ਤਰ੍ਹਾਂ ਤਿਆਰ ਕਰ ਲਿਆ ਵਾ। ਤੁਸੀਂ ਪੇਸਟੀ ਪੇਪਰ ਵੀ ਲਾ ਕੇ ਤਿਆਰ ਕਰ ਸਕਦੇ, ਪਰ ਮੇਰੇ ਕੋਲੇ ਹੈ ਨਹੀਂ ਸੀਗਾ, ਆਪਾਂ ਇਸ ਤਰ੍ਹਾਂ ਹੀ ਇਹ ਤਿਆਰ ਕਰ ਲਿਆ ਹੈ। ਇਹ ਤੁਸੀਂ ਤੁਹਾਡੀ ਮਰਜ਼ੀ ਹੈ, ਤੁਸੀਂ ਕਿੰਨੇ ਇੰਚ, ਜਿੰਨੇ ਇੰਚ ਤੁਹਾਡੀ ਬਾਂਹ ਘਟਦੀ ਹੋਵੇ ਉਸ ਹਿਸਾਬ ਨਾਲ ਤੁਸੀਂ ਵੱਧ ਘੱਟ ਲੈ ਸਕਦੇ ਆ। ਜੇਕਰ ਤੁਹਾਡੀ ਅੱਠ ਇੰਚ ਬਾਂਹ ਘਟਦੀ ਹੈ ਤਾਂ ਤੁਸੀਂ ਚਾਰ ਇੰਚ ਆਹ ਚਾਰ ਇੰਚ ਬਾਂਹ ਘਟਦੀ ਹੈ, ਸੌਰੀ ਜੀ, ਤਾਂ ਅੱਠ ਇੰਚ ਤੁਸੀਂ ਕੱਪੜਾ ਆਹ ਚੌੜਾਈ 'ਚ ਲੈ ਲਿਓ। ਲੰਬਾਈ ਤੇ ਜਿਵੇਂ ਆਪਣੀ ਬਾਂਹ ਦੀ ਮੂਹਰੀ ਪੰਜ ਛੇ ਇੰਚ ਚੌੜੀ ਹੁੰਦੀ, ਉਸ ਤਰ੍ਹਾਂ ਉਸ ਹਿਸਾਬ ਨਾਲ ਲੈ ਲਿਓ। ਤੇ ਇਹ ਹੈਗਾ ਆਪਾਂ ਤਿਆਰ ਬਾਂਹ ਕੱਟੀ ਵੀ, ਤੇ ਆਹ ਆਪਾਂ ਜਿਹੜਾ ਮੂਹਰੇ ਕੱਪੜਾ ਤੇ ਲੈਸ ਲਾਉਣੀ, ਤੇ ਆਹ ਆਪਾਂ ਡਿਜ਼ਾਈਨ ਜਿਹੜਾ ਉਹ ਤਿਆਰ ਕਰ ਰਹੇ ਆ। ਤੇ ਆਜੋ ਜੀ, ਤੁਹਾਨੂੰ ਦੱਸਿਓ ਦੱਸਗੇ, ਬਣੇ ਰਹੋ ਬਲੌਗ ਦੇ ਉੱਪਰ ਤੁਸੀਂ, ਵੀਡੀਓ ਦੇ ਉੱਪਰ। ਲਓ ਜੀ, ਆਪਾਂ ਸਿਲਾਈ ਲਾ ਰਹੇ ਹਾਂ। ਇਹ ਨਾ ਮਸ਼ੀਨ ਦੇ ਉੱਪਰ ਜਗਦਾ ਬਲਬ ਇਹ ਬੰਦ ਨਹੀਂ ਹੁੰਦਾ, ਮਸ਼ੀਨ ਚੱਲਦੀ ਹੈ ਤੇ ਇਹ ਚੱਲੂਗਾ ਹੀ, ਬੰਦ ਨਹੀਂ ਹੁੰਦਾ।
ਇਸ ਤਰ੍ਹਾਂ ਜੀ ਆਪਾਂ ਇਹਨੂੰ ਹੁਣ ਇਹ ਮੈਂ ਅੰਡਰਗਰਾਊਂਡ ਲਾਇਆ ਜੀ, ਤੁਸੀਂ ਵੀ ਲਾ ਸਕਦੇ ਇਸੇ ਤਰ੍ਹਾਂ ਹੀ। ਤੇ ਆਪਾਂ ਇਹਨੂੰ ਕਰ ਲਾਂਗੇ ਸਿੱਧਾ ਇਸ ਤਰ੍ਹਾਂ ਕਰਕੇ, ਇਹਦੀ ਪੂਰੀ ਉਹ ਸਫਾਈ ਆ ਜੂਗੀ ਸਿੱਧਾ ਕਰਕੇ ਜਦੋਂ ਆਪਾਂ ਇਹਨੂੰ ਕੱਢਾਂਗੇ। ਲਓ ਜੀ, ਆਪਾਂ ਇਹ ਵੀ ਕਰ ਲਿਆ ਸਿੱਧਾ ਇਸ ਤਰ੍ਹਾਂ, ਤੇ ਆਹ ਵੀ ਆਪਾਂ ਲਿਆ ਦੋ ਬਣਾ ਲਿਆ। ਹੁਣ ਆਪਾਂ ਜਿਹੜਾ ਮੂਹਰੇ ਜੋੜ ਲਾਉਣਾ ਉਸ ਨੂੰ ਕੱਪੜੇ ਨੂੰ ਆਪਾਂ ਕਰਦੇ ਹਾਂ ਜੀ, ਇਹਨੂੰ ਵੀ ਐਂ ਪੁੱਠਾ ਕਰਕੇ ਨਾ ਤੁਸੀਂ, ਤੇ ਇਹਦੇ ਅੰਦਰ ਬਾਰ ਆਪਾਂ ਲੈਸ ਧਰ ਲੈਨੇ ਆ ਇਸ ਤਰ੍ਹਾਂ ਕਰਕੇ। ਇਹਦੇ ਅੰਦਰ ਬਾਰ ਆਪਾਂ ਲੈਸ ਜਿਵੇਂ ਮਰਜ਼ੀ ਧਰ ਲਓ, ਸਿੱਧੀ ਪੁੱਠੀ ਜਿਵੇਂ ਮਰਜ਼ੀ ਜੀ, ਇੱਕ ਪਾਸਾ ਤਾਂ ਪੁੱਠਾ ਹੋਊਗਾ ਹੀ ਹੋਊਗਾ ਇਹਦਾ। ਤੇ ਇਸ ਤਰ੍ਹਾਂ ਕਰਕੇ ਨਾ ਤੁਸੀਂ ਤੇ ਇਹਦੇ ਉੱਪਰ ਐਂ ਫੋਲਡ ਕਰ ਦਾਂਗੇ ਆਪਾਂ ਕੱਪੜਾ ਤੇ ਸਿਲਾਈ ਲਾ ਲਾਂਗੇ। ਇਹ ਆਪਣੀ ਲੈਸ ਇਹਦੇ ਨਾਲ ਅਟੈਚ ਹੋ ਜੂਗੀ, ਸਫਾਈ ਵਾਲਾ ਕੰਮ ਯਾਨੀ ਕਿ ਗੁੰਮ ਸਿਲਾਈ ਦੇ ਨਾਲ ਵਧੀਆ ਬਣ ਜੂਗੀ। ਕਾਟਨ ਦੇ ਕੱਪੜਿਆਂ 'ਤੇ ਤਾਂ ਬਹੁਤ ਸੌਖੀ ਸਫਾਈ ਆ ਜਾਂਦੀ, ਜਿਹੜੀਆਂ ਮੇਰੀਆਂ ਭੈਣਾਂ ਘਰੇ ਸਿਉਂਦੀਆਂ ਇਹ। ਤੇ ਇਸ ਤਰ੍ਹਾਂ ਕਰਕੇ ਆਪਾਂ ਸਿਲਾਈ ਲਾ ਲੈਂਦੇ ਹਾਂ। ਇੱਕੋ ਜਿਹਾ ਕੱਪੜਾ ਫੜ ਲਿਓ ਜੀ, ਵੱਧ ਘੱਟ ਨਾ ਹੋਵੇ। ਕਈ ਵਾਰ ਕਾਟਨ ਦਾ ਕੱਪੜਾ ਵੀ ਥੋੜ੍ਹਾ ਜਿਹਾ ਕਰ ਜਾਂਦਾ। ਆਪਣੀ ਇਸ ਤਰ੍ਹਾਂ ਇਹ ਪੱਟੀ ਤਿਆਰ ਹੋ ਗਈ ਹੈ ਜੀ, ਜਿਹੜੀ ਆਪਾਂ ਮੂਹਰੇ ਲਾਉਣੀ ਆ, ਬਾਂਹ ਵਧਾਉਣ ਵਾਸਤੇ, ਜੋੜ ਵਾਸਤੇ ਬਣਾਈ ਹੈ। ਤੇ ਇਹਦੇ ਆਪਾਂ ਸੈਂਟਰ 'ਚ ਲਾ ਲਾਂਗੇ ਟੱਕ, ਤੇ ਇਹ ਕੱਟ ਆਪਾਂ ਲਾਵਾਂਗੇ ਆਹ ਆਹ ਵਾਲਾ ਸਾਈਡ ਆਪਾਂ ਮੂਹਰੇ ਲਾਵਾਂਗੇ ਜੀ। ਇਹਦੇ ਆਪਾਂ ਹੋਰ ਵੀ ਡਿਜ਼ਾਈਨ ਕਰ ਸਕਦੇ ਜੇ ਤੁਸੀਂ ਵੱਧ ਕਰਨਾ ਤਾਂ। ਮੀਟਰ ਕੁ ਲੈਸ, ਦਸਾਂ ਰੁਪਈਆਂ ਦੀ ਲੈਸ ਨਾਲ ਆਪਾਂ ਵਧੀਆ ਬਾਂਹ ਦੀ ਨਿਊ ਲੁੱਕ ਵਾਲਾ ਡਿਜ਼ਾਈਨ ਤਿਆਰ ਕਰ ਸਕਦੇ ਹਾਂ ਜੀ। ਇਹਦੇ ਵਾਸਤੇ ਜੀ ਆਪਾਂ ਹੁਣ ਇੱਥੇ ਇੱਕ ਆਪਾਂ ਹੋਰ ਲਾ ਲਾਂਗੇ, ਉਹ ਆਪਣੀ ਮਰਜ਼ੀ ਹੈ। ਜਿਵੇਂ ਆਪਣੇ ਕੋਲੇ ਆਹ ਲੈਸ ਅਤੇ ਆਪਾਂ ਇਹਨੂੰ ਫੇਰ ਇੱਕ ਵਾਰ ਇੱਥੇ ਧਰ ਲੈ ਕੇ ਧਰ ਕੇ ਇੱਕ ਵਾਰ ਡਿਜ਼ਾਈਨ ਹੋਰ ਡਬਲ ਕਰ ਸਕਦੇ ਹਾਂ, ਤੁਸੀਂ ਆਪਦੀ ਮਰਜ਼ੀ, ਪਰ ਮੈਂ ਨਹੀਂ ਕਰੂੰਗੀ। ਤੁਸੀਂ ਇਸ ਤਰ੍ਹਾਂ ਵੀ ਇਹਦਾ ਡਬਲ ਡਿਜ਼ਾਈਨ ਕਰ ਸਕਦੇ ਆ। ਤੇ ਹੁਣ ਇਹਦੇ ਆਪਾਂ ਆਪਦੇ ਸੈਂਟਰ ਸੈਂਟਰ ਕਰ ਲਿਆ, ਦੂਹਰਾ ਫੋਲਡ ਕਰਕੇ ਜੀ ਇੱਥੇ ਨਿਸ਼ਾਨ ਲਾ ਲਿਆ, ਉੱਧਰੋਂ ਆਪਾਂ ਬਾਂਹ ਤੇ ਨਿਸ਼ਾਨ ਲਾ ਲਿਆ ਜੀ ਸੈਂਟਰ ਕਰਕੇ, ਜਿੱਥੇ ਆਪਣੀ ਬਾਂਹ ਆਉਣੀ ਆ ਜਿੰਨੀ, ਉਹ ਤੇ ਆਪਾਂ ਨਿਸ਼ਾਨ ਲਾ ਲੈਂਦੇ ਆ ਸੈਂਟਰ ਕਰਕੇ। ਤੇ ਹੁਣ ਆਪਾਂ ਇਹਨੂੰ ਆਪਾਂ ਇੱਥੇ ਕਰ ਦਾਂਗੇ ਅਟੈਚ ਜੀ ਇਸ ਤਰ੍ਹਾਂ ਧਰ ਕੇ। ਆ ਆਪਣਾ ਸੈਂਟਰ ਵਾਲਾ ਕੱਟ ਆ ਗਿਆ, ਤੇ ਇੱਧਰ ਵੀ ਆਪਣਾ ਸੈਂਟਰ ਵਾਲਾ ਕੱਟ ਸਿੱਧੀ ਬਾਂਹ ਨਾਲ ਸਿੱਧੀ ਰੱਖਾਂਗੇ ਜੀ ਉੱਪਰ ਇਹਦੇ ਇਸ ਤਰ੍ਹਾਂ ਕਰਕੇ। ਤੇ ਇਹਦੇ ਨਾਲ ਆਪਾਂ ਅਟੈਚ ਕਰਾਂਗੇ ਆਪਣੀ ਜਿਹੜੀ ਉਹ ਆਪਣਾ ਜਿਹੜਾ ਉਹ ਡਿਜ਼ਾਈਨ ਬਣਾਇਆ ਆਹ, ਇਹ ਆਪਾਂ ਇਹਦੇ ਇਸ ਤਰ੍ਹਾਂ ਫੋਲਡ ਕਰਾਂਗੇ। ਜਿਹੜਾ ਉਹ ਹੈਗਾ ਜਿਹੜੇ ਪਾਸੇ ਆਪਣੀ ਲੈਸ ਨਹੀਂ ਲਾਈ ਉੱਥੇ ਉਸ ਆਪਾਂ ਪਾਸੇ ਸਿਉਣ ਲਾਵਾਂਗੇ ਜੀ ਇਸ ਤਰ੍ਹਾਂ ਧਰ ਕੇ। ਜਾਂ ਤੁਸੀਂ ਪਹਿਲਾਂ ਇਹਨੂੰ ਇਕੱਲੇ ਨੂੰ ਐਂ ਸਿਲਾਈ ਕਰ ਲਿਓ ਜੀ, ਜਿੰਨਾ ਕੁ ਤੁਸੀਂ ਇਹ ਛੱਡਣਾ। ਇਹ ਇੰਚ ਕੁ ਦਾ ਆਪਾਂ ਗੈਪ ਪਾਵਾਂਗੇ, ਜਿਹੜਾ ਸੈਂਟਰ ਦਾ ਟੱਕ ਹੈ ਉਹਦੇ ਤੋਂ ਆਪਾਂ ਇਹਦਾ ਸੈਂਟਰ ਕੁ ਦਾ ਇੰਚ ਕੁ ਦਾ ਗੈਪ ਪਾ ਕੇ ਇਹਦੀ ਸਿਲਾਈ ਲਾ ਦਾਂਗੇ ਜੀ।
ਇਸ ਤਰ੍ਹਾਂ ਕਰਕੇ ਤੁਸੀਂ ਸਿਲਾਈ ਲਾ ਲਿਓ। ਹੁਣ ਇਹਦੇ ਦੂਜੀ ਸਾਈਡ ਤੇ ਲਾ ਲਾਂਗੇ ਆਪਾਂ। ਇਹ ਤੁਹਾਡੀ ਮਰਜ਼ੀ, ਤੁਸੀਂ ਇੰਚ ਛੱਡਣਾ, ਦੋ ਇੰਚ ਛੱਡਣਾ, ਥੋੜਾ ਛੱਡਣਾ ਇਹਦਾ ਗਾਇਬ। ਇਸ ਤਰ੍ਹਾਂ ਕਰਕੇ ਆਪਾਂ ਅਟੈਚ ਕਰ ਲਿਆ ਨਾਲ ਜੀ ਇਹ। ਤੇ ਇੱਥੇ ਆਪਣਾ ਕੱਟ ਦਾ ਨਿਸ਼ਾਨ ਹੈ, ਜਿਹੜੀ ਆ ਡੋਟ ਜਾਂਦੀਆਂ ਬਰੀਕ ਇਹਨਾਂ ਦੇ ਕੋਲੇ ਆਪਾਂ ਅੱਧੇ ਕੁ ਇੰਚ ਦਾ ਛੱਡਿਆ ਵਾ। ਹੁਣ ਤੁਸੀਂ ਇੱਧਰਲੇ ਪਾਸੇ ਵੀ ਓਨਾ ਹੀ ਛੱਡ ਲਿਓ ਇਹਨੂੰ। ਆਪਾਂ ਇੱਧਰਲਾ ਵੀ ਅਟੈਚ ਕਰ ਲਈਏ ਇਹਦੇ ਨਾਲ। ਲਓ ਜੀ, ਆਪਾਂ ਦੋਵੇਂ ਇਹਦੇ ਨਾਲ ਅਟੈਚ ਕਰ ਲਏ ਆ। ਤੇ ਹੁਣ ਇਹਦੇ ਉੱਪਰ ਆਪਾਂ ਇਹ ਰੱਖ ਦਾਂਗੇ ਜਿਹੜਾ ਆਪਣਾ, ਜਿਹਦੀ ਆਪਾਂ ਲੈਂਥ ਵਧਾਈ ਆ ਜਿਹੜਾ ਕੱਪੜਾ, ਉਹ ਆਪਣੀ ਡਿਜ਼ਾਈਨਿੰਗ ਸੀਗੀ। ਪਹਿਲਾਂ ਤੁਸੀਂ ਸੈਂਟਰ 'ਚ ਰੱਖ ਕੇ ਨਿਸ਼ਾਨ ਲਾ ਲਿਓ, ਸਿਲਾਈ ਲਾ ਲਿਓ ਜੀ, ਫਿਰ ਦੂਜੇ ਪਾਸੇ ਸਟਾਰਟ ਕਰ ਲਿਓ। ਸੂਈ ਦਾ ਧਾਗਾ ਆਪਾਂ ਫੜ ਕੇ ਰੱਖਦੇ ਹੁੰਦੇ ਆ, ਕਿਉਂਕਿ ਨਹੀਂ ਸੀਟਲ 'ਚ ਚਲਿਆ ਜਾਵੇ, ਧਾਗਾ ਟੁੱਟ ਜਾਂਦਾ। ਇਸ ਤਰ੍ਹਾਂ ਨਿਸ਼ਾਨ ਲਾ ਲਿਆ ਜੀ। ਹੁਣ ਆਪਾਂ ਇਸੇ ਤਰ੍ਹਾਂ ਦੂਜੇ ਪਾਸੇ ਲਾ ਲਾਂਗੇ, ਇਹਦੀ ਸਿਲਾਈ ਕਰ ਲਾਂਗੇ ਇਹਨੂੰ। ਹੱਥ ਜੇ ਨਾਲ ਟੋਹ ਲਿਓ ਜੀ ਜਿੱਥੇ ਅਗਲੀ ਸਿਉਣ ਲਾਈ ਹੈ। ਲਓ ਜੀ, ਇਹਦੀ ਵੀ ਆਪਾਂ ਲਾ ਲਈ ਨਿਸ਼ਾਨੀ। ਹੁਣ ਲਾ ਦਾਂਗੇ ਆਪਾਂ ਇਸ ਤਰ੍ਹਾਂ। ਇਹ ਅਟੈਚ ਹੋ ਗਿਆ। ਹੁਣ ਆਪਾਂ ਇਹਦੇ ਨਾਲ ਹੀ ਇਥੋਂ ਨਿਸ਼ਾਨ ਦੱਬਵੀਂ ਸਿਉਣ ਲਾ ਦੇਣੀ। ਉੱਪਰ ਤੁਸੀਂ ਦੱਬਵੀਂ ਸਿਉਣ ਲਾ ਦਿਓ ਤਾਂ ਕਿ ਆਪਣਾ ਡਿਜ਼ਾਈਨ। ਤੁਹਾਡੇ ਕੋਲੇ ਪਲੇਨ ਸਲਵਾਰ ਆ ਜਾਂ ਤੁਸੀਂ ਮੈਚਿੰਗ ਸੂਟ ਨਹੀਂ ਵੀ ਹੈਗਾ ਵਾ, ਤੁਸੀਂ ਬਿਨਾਂ ਮੈਚਿੰਗ ਸੂਟ ਤੋਂ ਵੀ ਇਹ ਤਿਆਰ ਕਰ ਸਕਦੇ ਆ ਜੀ, ਨਾਲ ਦੇ ਕੱਪੜੇ ਨਾਲ ਵੀ। ਨਹੀਂ ਮੈਚਿੰਗ ਸੂਟ ਹੈਗਾ ਤਾਂ ਫਿਰ ਵੀ ਜੀ ਇਹ ਹੋ ਜਾਊਗਾ। ਜੇ ਤੁਸੀਂ ਇਸ ਤਰ੍ਹਾਂ ਹੀ ਇਹ ਐਂ ਛੱਡਣਾ ਤਾਂ ਛੱਡ ਲਓ, ਜੇ ਇੱਥੇ ਸਿਉਣ ਲਾਉਣੀ ਆ ਤਾਂ ਤੁਸੀਂ ਸਿਉਣ ਵੀ ਲਾ ਸਕਦੇ ਹੋ। ਹੁਣ ਆਪਾਂ ਇਹ ਵਾਲੀ ਸਿਉਣ ਲਾ ਕੇ ਤੁਹਾਨੂੰ ਦਿਖਾ ਦਈਏ ਜਿੰਨੇ ਇੰਚ ਆਪਾਂ ਇਹਦਾ ਰੱਖਣਾ ਮੂਹਰੋਂ, ਉਹ ਰੱਖ ਕੇ ਤੇ ਆਪਾਂ ਸਿਲਾਈ ਲਾ ਦਈਏ। ਆਪਣੀ ਬਾਂਹ ਹੋ ਜੂਗੀ ਇਸ ਤਰ੍ਹਾਂ ਰੈਡੀ। ਤੁਸੀਂ ਵੀ ਘਰ ਬੈਠੇ ਕਰ ਸਕਦੇ ਆ ਜੀ ਬਾਂਹ ਰੈਡੀ। ਪੰਜ ਦਸ ਇੰਚ, ਪੰਜ ਦਸ ਮੀਟਰ ਵਾਲੀ ਲਿਆ ਕੇ ਤੁਸੀਂ ਆਪਦੀ ਬਾਂਹ ਕਰ ਲਈਏ ਆਪਾਂ ਸਿੱਧੀ ਜੀ। ਫਿਰ ਤੁਹਾਨੂੰ ਦਿਖਾਉਣੇ ਆ ਕਿਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਬਣਿਆ। ਲਓ ਜੀ, ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਬਣ ਗਿਆ। ਤੁਸੀਂ ਇਹ 'ਤੇ ਸਿਲਾਈ ਵੀ ਲਾ ਲਿਓ, ਵੈਸੇ ਤਾਂ ਕਾਟਨ ਦਾ ਕੱਪੜਾ ਨਹੀਂ ਕਿਸੇ ਪਾਸੇ ਜਾਂਦਾ ਜੀ। ਤੇ ਆਪਾਂ ਹੁਣ ਤੁਹਾਨੂੰ ਬਾਂਹ ਦੇ ਉੱਤੇ ਪਾ ਕੇ ਦਿਖਾ ਦਈਏ। ਲਓ ਜੀ, ਇਸ ਤਰ੍ਹਾਂ ਆਪਣੀ ਬਾਂਹ ਦਾ ਡਿਜ਼ਾਈਨ ਤਿਆਰ ਹੋ ਗਿਆ। ਥੋੜੀ ਜਿਹੀ ਫਿਨਿਸ਼ਿੰਗ ਘੱਟ ਤਾਂ ਹੈ ਜੀ, ਆ ਲਾਈਟ ਹੈ ਨਹੀਂ ਗੀ, ਹਨਾ। ਇਸ ਤਰ੍ਹਾਂ ਤੁਸੀਂ ਬਾਂਹ ਦਾ ਡਿਜ਼ਾਈਨ ਤਿਆਰ ਕਰ ਸਕਦੇ ਹੋ। ਬਹੁਤ ਸੌਖਾ ਜੀ, ਪੇਸਟੀਆਂ ਪੂਸਟੀਆਂ ਲਾਉਣ ਦੀ, ਪੇਪਰ ਪੇਸਟ ਲਾਉਣ ਦੀ ਕੋਈ ਲੋੜ ਨਹੀਂ। ਕਾਟਨ ਦਾ ਕੱਪੜੇ ਤੇ ਵਧੀਆ ਸਫਾਈ ਆ ਜਾਂਦੀ ਹੈ। ਇਸ ਤਰ੍ਹਾਂ ਤੁਸੀਂ ਆਪਦੀ ਬਾਂਹ ਤਿਆਰ ਕਰੋ ਜੀ, ਨਾਲੇ ਆਪਣਾ ਆਹ ਜੋੜ ਦਾ ਨਹੀਂ ਪਤਾ ਲੱਗਦਾ ਤੇ ਨਾਲੇ ਆਪਣੇ ਉਹ ਹੋ ਜਾਊਗਾ, ਡਿਜ਼ਾਈਨ ਬਣ ਜਾਊਗਾ। ਤੇ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਜ਼ਰੂਰ ਕਰ ਦਿਓ। Thank you ਜੀ ਸਾਰਿਆਂ ਦਾ, ਵੀਡੀਓ ਦੇਖਣ ਦੇ ਲਈ ਧੰਨਵਾਦ ਹੈ ਜੀ। ਡਿਜ਼ਾਈਨ ਪਸੰਦ ਆਇਆ ਤਾਂ ਕਮੈਂਟ ਜ਼ਰੂਰ ਕਰਿਓ। ਸੌਖਾ, ਆਸਾਨ ਤੇ ਨਿਊ ਲੁੱਕ ਦਾ ਡਿਜ਼ਾਈਨ ਤੁਸੀਂ ਵੀ ਤਿਆਰ ਕਰ ਸਕਦੇ ਹੋ।